भारत माता की जय! भारत माता की मातरम! वंदे मातरम! पाकिस्तान हाय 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 हाय! मुर्दाबाद! आतंकवाद मुर्दाबाद! मातरम! वंदे मातरम! वंदे मातरम!
ਪਾਕਿਸਤਾਨ
हाय हाय! भारत माता की जय! मुर्दाबाद! इस्लामिक जिहाद भारत माता की जय! भारत माता की वंदे।
ਮੇਰਾ ਨਾਮ ਭਾਨੂ ਪ੍ਰਕਾਸ਼ ਹੈ ਜੀ। ਸਾਡਾ ਸਰਹੱਦੀ ਲੋਕ ਸੇਵਾ ਸਮਿਤੀ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਿਹਾ ਜੀ, ਤੇ ਅਸੀਂ ਸੈਂਟਰ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਹੁਣ ਆਰ ਪਾਰ ਦੀ ਲੜਾਈ ਹੈ, ਇਹ ਰੋਜ਼ ਦਿਹਾੜੀ ਦਾ ਜਿਹੜਾ ਮਸਲਾ ਹੈਗਾ ਇੱਕ ਵਾਰੀ ਖਤਮ ਕਰ ਦੇਣਾ ਚਾਹੀਦਾ। ਅਸੀਂ ਕਿੰਨੀ ਦੇਰ ਅਸੀਂ ਕੈਂਡਲ ਫੜ ਕੇ ਹਰ ਚੌਂਕਾਂ 'ਚ ਖਲੋਤੇ ਰਵਾਂਗੇ? ਇਹਨੂੰ ਇੱਕ ਵਾਰੀ ਸਾਨੂੰ ਸਰਕਾਰ ਕੋਲੋਂ ਇਹ ਚਾਹੀਦਾ ਕਿ ਇਹਨੂੰ ਹੰਨੇ ਬੰਨੇ ਕਰਨ।
ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦਾ ਕੀ ਕਸੂਰ ਸੀ ਜਿਹੜੇ ਅਹ, ਘੁੰਮਣ ਵਾਸਤੇ ਗਏ ਸੀ, ਸੈਲਾਨੀ ਗਏ ਸੀ, ਉਹਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ?
ਕੀ ਲੱਗਦਾ ਮੋਦੀ ਜੀ ਨੂੰ ਚਾਹੀਦਾ ਵੀ ਸਾਡੇ ਕਦਮ ਚੱਕਣ ਚਾਹੀਦੇ?
ਉਹਨਾਂ ਦਾ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਸੀ ਜੀ। ਇਹ ਕਹਿੰਦੇ ਆ ਜੀ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅਗਰ ਕੋਈ ਧਰਮ ਨਹੀਂ ਹੁੰਦਾ ਤੇ ਫਿਰ ਹਿੰਦੂ ਪੁੱਛ ਕੇ ਕਿਉਂ ਗੋਲੀਆਂ ਮਾਰੀਆਂ ਗਈਆਂ ਉਹਨਾਂ ਨੂੰ? ਉੱਥੇ ਬਾਕੀ ਮੁਸਲਮਾਨ ਵੀ ਲੋਕ ਸੀ, ਉਹਨਾਂ ਨੂੰ ਕਿਉਂ ਨਹੀਂ ਮਾਰਿਆ ਗਿਆ? ਇਸ ਕਰਕੇ ਇਹ ਚੀਜ਼ਾਂ ਨੂੰ ਕੁਝ ਵੇਖ ਕੇ ਕਰਨਾ ਚਾਹੀਦਾ।
ਅੱਜ ਇਹ ਗੱਲ ਕਰੀਏ ਟੀ ਸੈਰਾਮਨੀ ਦੀ, ਤੇ ਅੱਜ ਦੋਨਾਂ ਪਾਸੋਂ ਦੇ ਗੇਟ ਵੀ ਖੋਲੇ ਗਏ ਤੇ ਹੱਥ ਨਹੀਂ ਮਿਲਾਏ ਗਏ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਭਾਰਤ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ, ਇੱਕ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ ਇਹਨਾਂ ਨਾਲ ਕੋਈ ਸਮਝੌਤਾ। ਜਿਹੜਾ ਪੰਜ ਇਹਨਾਂ ਨੇ ਹੁਣ ਬਣਾਏ ਨੇ, ਇਹ ਵੀ ਬਿਲਕੁਲ ਆਪਣੇ ਅਟਲ ਰਹਿਣਾ ਚਾਹੀਦਾ, ਬਿਲਕੁਲ ਨਹੀਂ ਕਰਨਾ ਚਾਹੀਦਾ ਇਹਨਾਂ ਦੇ ਨਾਲ।
ਮੋਦੀ ਜੀ ਕਹਿੰਦੇ ਸਖਤ ਫਾਇਦਾ ਲਿਆ ਜਾਊਗਾ ਇਹਨਾਂ ਦੀ ਜਿਹੜੀਆਂ ਵਾ ਇਹਨਾਂ ਨੇ ਕਦਮ ਚੁੱਕਿਆ ਸਾਡੇ ਤੇ ਉੱਤੇ, ਸਾਡੇ ਭਾਰਤ ਤੇ ਹਮਲਾ ਕੀਤਾ, ਇਹਨਾਂ ਦਾ ਜਵਾਬ ਦਿੱਤਾ ਜਾਊਗਾ।
ਤੇ ਦੇਣਾ ਵੀ ਚਾਹੀਦਾ ਜੀ। ਹਰ ਵਾਰੀ ਅਸੀਂ ਕਿੰਨੇ ਆਪਣੇ ਫੈਮ- ਪ- ਪਰਿਵਾਰਾਂ ਦੇ ਬੱਚੇ ਮਰਵਾਵਾਂਗੇ? ਕੁਛ ਉਹਨਾਂ ਨੂੰ ਵੀ ਸੇਕ ਲੱਗਣਾ ਚਾਹੀਦਾ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਮਾਰ ਕੇ ਕੀ ਹਾਸਲ ਹੁੰਦਾ, ਤੇ ਉਹਨਾਂ ਨੂੰ ਬੱਚੇ ਮਰਨਗੇ ਫਿਰ ਉਹਨਾਂ ਨੂੰ ਪਤਾ ਲੱਗੇਗਾ।
ਇਸ ਤੋਂ ਪਹਿਲੇ ਪੁਲਵਾਮਾ ਹਮਲਾ ਵੀ ਆਇਆ ਸੀ, ਉਸ ਤੋਂ ਬਾਅਦ ਸੇਮ ਇਹ ਚੀਜ਼ ਉੱਥੇ ਵੀ ਪੱਚੀ ਛੱਬੀ ਲੋਕ।
ਉਦੋਂ ਵੀ ਸਰਜੀਕਲ ਸਟ੍ਰਾਈਕ ਸੈਂਟਰ ਸਰਕਾਰ ਨੇ ਕੀਤੀ ਹੈ, ਐਤਕੀ ਕੋਈ ਨਾ ਕੋਈ ਜ਼ਰੂਰ ਐਕਸ਼ਨ ਲਿੱਤਾ ਜ- ਲੈਣਗੇ ਸਰਕਾਰ। ਅਸੀਂ ਤਾਂ ਇਹੀ ਅਪੀਲ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਸਰਕਾਰ ਕੁਛ ਨਾ ਕੁਛ ਕਰੇ ਇਸ ਵਿਸ਼ੇ ਦੇ ਉੱਤੇ।
ਜਿਹੜੇ ਮੋਦੀ ਸਾਹਿਬ ਨੇ, ਜਿਹੜੇ ਭਾਰਤ ਸਰਕਾਰ ਨੇ ਫੈਸਲੇ ਲਏ, ਪੰਜ ਜਿਹੜੇ ਫੈਸਲੇ ਕੀਤੇ, ਉਹਨਾਂ ਤੁਸੀਂ ਸਹਿਮਤ ਸਾਰੇ?
ਹਾਂਜੀ ਹਾਂਜੀ, ਬਿਲਕੁਲ ਸਹਿਮਤ ਹਾਂ ਜੀ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ ਇਹ।
ਤੇ ਸਾਰੇ ਭਾਰਤ ਵਾਸੀ ਅੱਜ ਬੜੇ ਰੋਸ 'ਚ ਆ। ਅੱਜ ਸਾਡੇ ਸਰਹੱਦੀ ਮੰਚ ਦੇ ਭਾਨੂ ਜੀ ਨੇ ਉਪਰਾਲਾ ਅੱਜ ਸ਼ਹਿਰ 'ਚ ਬੜੀਆਂ ਸੰਸਥਾਵਾਂ ਨੇ ਕੀਤਾ। ਅੱਜ ਸਾਰੇ ਹਿੰਦੁਸਤਾਨੀਆਂ ਦੇ ਮਨ 'ਚ ਜਿਹੜਾ ਰੋਹ ਸੀ ਇੰਨੇ ਦਿਨਾਂ ਤੋਂ, ਅੱਜ ਅੰਮ੍ਰਿਤਸਰ ਲਗਭਗ ਪੰਜਾਹ ਤੋਂ ਲੈ ਕੇ ਸੱਤਰ ਜਗ੍ਹਾ ਤੇ ਲੋਕਾਂ ਨੇ, ਮਗੀ ਅੱਗੇ ਤੇ ਹੁੰਦਾ ਵੀ ਲੋਕਾਂ ਨੂੰ ਕਹਿਣਾ ਪੈਂਦਾ ਸੀ, ਅੱਜ ਲੋਕਾਂ ਨੂੰ ਅੰਦਰੋਂ ਇੰਨਾ ਕੁ ਦੁੱਖ ਸੀ ਕਿ ਜੋ ਲੋਕ ਇਹੋ ਹੀ ਕਰ ਸਕਦੇ ਆ। ਪਰ ਮੇਰੀ ਲੋਕਾਂ ਨੂੰ ਅੱਜ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਸ਼ਰਧਾਂਜਲੀਆਂ ਦੇ ਦੇ ਥੱਕ ਗਏ।
ਜਿਉਂ ਦੀ ਹੋਸ਼ ਸੰਭਾਲੀ ਸ਼ਰਧਾਂਜਲੀਆਂ ਦਿੰਦੇ ਆਏ। ਉਸ ਤਰ੍ਹਾਂ ਹੀ ਦੁਨੀਆ ਦੇ ਪਾਵਰ ਆ, ਪੰਜਵੀਂ ਇਕਨੋਮੀ ਆ, ਦੁਨੀਆ ਦੇ ਮਹਿੰਗੇ ਤੋਂ ਮਹਿੰਗੇ ਹਥਿਆਰ ਸਾਡੇ ਕੋਲ ਆ। ਸਾਡੀ ਵੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਆ ਕਿ ਇਜ਼ਰਾਈਲ ਛੋਟਾ ਜਿਹਾ ਮੁਲਕ ਆ, ਉਹਨੇ ਉਹਦੇ ਤੇ ਵੀ ਸੇਮ ਅਟੈਕ ਹੋਇਆ ਸੀ ਉਹਦੇ ਪ੍ਰੋਗਰਾਮ ਤੇ, ਉਹਨੇ ਵਕਤ ਪਾਤਾ, ਸਾਰੀ ਦੁਨੀਆ ਰੋਕਦੀ ਰਹੀ। ਕਿਉਂ ਕਿ ਇਹੋ ਜਿਹੇ ਅਦਰ ਵਿਧਰਮੀਆਂ ਦਾ ਇਹੋ ਹੀ ਜਵਾਬ ਹੁੰਦਾ। ਪਰਸੋਂ ਦਾ ਜਦੋਂ ਦਾ ਲੋਕਾਂ ਨੇ ਟੀਵੀ ਵੇਖਿਆ, ਲੋਕਾਂ ਦੇ ਅੰਦਰ ਇੰਨਾ ਰੋਸ਼ ਆ, ਉਹ ਸਾਡੀਆਂ ਹੀ ਧੀਆਂ ਭੈਣਾਂ, ਸਾਡੇ ਪਰਿਵਾਰਾਂ ਦੇ ਬੱਚੇ। ਬਦਕਿਸਮਤੀ ਕਿ ਸਾਡੇ ਮੁਲਕ 'ਚ ਕੋਈ ਕੁਛ ਸੈਕੂਲਰ ਹਰ ਵਾਰੀ ਬਹਾਨਾ ਲੱਭ ਲੈਂਦੇ। ਹੁਣ ਉਹ ਮੈਂ ਸੈਕੂਲਰਾਂ ਨੂੰ ਪੁੱਛਾਂਗਾ, ਜਿੱਲੇ ਪੈਂਟ ਲਵਾ ਕੇ ਉਹਨਾਂ ਨੇ ਵੇਖਿਆ ਕਿ ਉਹ ਮੈਂ ਲਵਾ ਹੀ ਬੋਲ ਨਹੀਂ ਸਕਦਾ। ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹ ਹਿੰਦੂ ਨਹੀਂ, ਕ੍ਰਿਸਚਨ ਨਹੀਂ, ਤੇ ਗੋਲੀ ਮਾਰਤੀ ਗਈ। ਇਸ ਤੋਂ ਵੱਧ ਵੀ ਕੋਈ ਪ੍ਰੂਫ ਦੀ ਜ਼ਰੂਰਤ ਰਹਿ ਗਈ? ਕਿਸੇ ਚੀਜ਼ ਦੀ ਅਜੇ ਵੀ ਕੋਈ ਪ੍ਰੀਖਿਆ ਦੀ ਜ਼ਰੂਰਤ ਰਹਿ ਗਈ? ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਾਗ ਜਾਓ। ਇਸ ਤਰ੍ਹਾਂ ਸੰਤਾਲੀ ਤੋਂ ਪਹਿਲੋਂ ਆਇਆ ਸੀ, ਸਿਆਲਕੋਟ 'ਚ ਪਚਾਸੀ ਪਰਸੈਂਟ ਹਿੰਦੂ ਰਹਿੰਦੇ ਸੀ। ਛਿਆਲੀ 'ਚ ਮਰਦਮਸ਼ੁਮਾਰੀ ਹੋਈ, ਕਿੱਧਰ ਰਹਿਣਾ? ਉਹ ਪਾ ਲਾਂਗੇ ਪਾ ਲਾਂਗੇ, ਵੋਟ ਹੀ ਨਹੀਂ ਪਾਇਆ ਨੌ ਪਰਸੈਂਟ। ਉਹ ਪੰਦਰਾਂ ਚੋਂ ਚੌਦਾਂ ਪਰਸੈਂਟ ਨੇ ਪਾਇਆ, ਉਹ ਪਾਕਿਸਤਾਨ 'ਚ ਰਹਿ ਗਿਆ ਤੇ ਸਾਰੇ ਯਤੀਮ ਹੋ ਕੇ ਇੱਥੇ ਆਏ। ਮੈਂ ਉਹੀ ਕਹਿੰਦਾ ਕਿ ਆਪਾਂ ਵੇਸਲੇ ਨਾ ਬਣੀਏ, ਇਹ ਸਾਡੇ ਤੇ ਇੱਕ ਬੜਾ ਵੱਡਾ ਜ਼ਿਆਦਾ ਹੈ, ਸਰਕਾਰ ਦਾ ਸਾਥ ਦਈਏ। ਥੋੜੇ ਦਿਨ ਪਹਿਲੋਂ ਵਕਫ ਬੋਰਡ ਦਾ ਸਰਕਾਰ ਨੇ ਜੇ ਚੁੱਕਿਆ ਸਟੈਪ, ਜਿਨ੍ਹਾਂ ਦੇ ਚੁੱਕਿਆ ਉਹ ਤੇ ਬਾਹਰ ਆ ਗਏ, ਜਿਨ੍ਹਾਂ ਕਾਰਨ ਚੁੱਕਿਆ ਕੋਈ ਬਾਹਰ ਨਹੀਂ ਆਇਆ। ਇਸ ਕਾਰਨ ਮੇਰੀ ਜਨਤਾ ਅੱਗੇ ਵੀ ਅਪੀਲ ਆ ਕਿ ਸਰਕਾਰ ਕੋਲ ਇੱਕੋ ਮੰਗ ਰੱਖੀਏ, ਅੰਨੇ ਤੇ ਜਾਂ ਜਿਹਨੂੰ ਪੰਜਾਬੀ ਕਹਿੰਦੇ ਚੋਰ ਨਹੀਂ ਚੋਰ ਦੀ ਮਾਂ ਮਾਰੋ। ਜਿੱਥੋਂ ਆਂਦੇ ਆ ਉਹ ਭਾਵੇਂ ਪਾਕਿਸਤਾਨ I S I ਹੋਵੇ, ਮਿਲਟਰੀ ਹੋਵੇ, ਭਾਵੇਂ ਪੂਰਾ ਮੁਲਕ ਹੋਵੇ, ਕੋਈ ਹੋਵੇ, ਕਿਉਂਕਿ ਰੋਜ਼ ਰੋਜ਼ ਆਪਣੇ ਬੱਚੇ ਮਰਵਾਉਣ ਨਾਲੋਂ ਚੰਗਾ ਇੱਕੋ ਵਾਰੀ ਰੋਜ਼ ਰੋਜ਼ ਦਾ, ਕਿਉਂਕਿ ਅਤੀ ਹੋ ਗਈ ਆ ਹੁਣ। ਇਹਦੇ ਨਾਲ ਨਾਲ ਮੈਂ ਇੱਕ ਗੱਲ ਆਪਣੇ ਇੱਥੇ ਸ਼ਹਿਰ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਇੱਕ ਦਰਗਾਹਾਂ ਦੇ ਨਾਂ ਤੇ ਬਹੁਤ ਵੱਡਾ ਸਿਸਟਮ ਚੱਲ ਰਿਹਾ। ਤੁਸੀਂ ਦੇਖਿਆ ਹੋਏਗਾ ਕਿ ਮੰਦਰ ਗੁਰਦੁਆਰਿਆਂ 'ਚ ਸਾਡੇ ਲੋਕ ਉਸੇ ਕੋਲੋਂ ਘੱਟ ਜਾਂਦੇ ਆ, ਉਹ ਵਿਧਰਮੀ ਨਹੀਂ ਜਾਂਦੇ ਦਰਗਾਹਾਂ ਤੇ। ਇਹੀ ਉੱਥੇ ਕੀ ਕਰਨ ਜਾਂਦੇ ਆ? ਕੌਣ ਦੱਬਿਆ? ਆਪਣੇ ਵੱਡਿਆਂ ਦੇ ਤਾਂ ਕਦੀ ਫੁੱਲ ਚੜਾਉਣ ਜਾਂਦੇ ਨਹੀਂ ਆਪਾਂ। ਇਹ ਇੱਕ ਤਰੀਕਾ ਕੌਮ ਦੇ ਅੰਦਰ ਇੱਕ ਨਸ਼ਾ ਪਾਉਣ ਦਾ ਉਹਨਾਂ ਦੇ ਪ੍ਰਤੀ। ਮੇਰੀ ਸਾਰੇ ਬਾਜ਼ ਆ ਜਾਓ, ਤੁਹਾਡੀਆਂ ਇਹੋ ਹੀ ਚੀਜ਼ਾਂ ਨੇ, ਉਹਨਾਂ ਦੇ ਟਿਕਾਣੇ ਬਣ ਜਾਂਦੇ ਆ, ਇੱਥੋਂ ਇਕੱਠੇ ਹੁੰਦੇ ਆ, ਇਹ ਅੱਡੇ ਬਣ ਜਾਂਦੇ ਆ, ਰੈਕੀਆਂ ਹੁੰਦੀਆਂ, ਬਾਅਦ ਚ ਕੰਮ ਹੁੰਦੇ ਆ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਹੁਣ ਉਹ ਟਾਈਮ ਨਹੀਂ ਰਿਹਾ, ਹੁਣ ਆਪਣੇ ਮੁਲਕ ਦੇ ਸਰਕਾਰ ਨਾਲ ਖੜੇ ਹੋਵੋ, ਨਹੀਂ ਸਰਕਾਰ ਦੀ ਨੱਕ 'ਚ ਦਮ ਕਰੋ, ਕਿਉਂ ਜਿੱਲੇ ਇਕੱਠੇ ਹੋ ਜਾਗੇ ਸਰਕਾਰਾਂ ਨੂੰ ਕਰਨਾ ਪਏਗਾ।
ਡਾਕਟਰ ਸਾਹਿਬ, ਕਿੱਦਾਂ ਦੇਖਦੇ ਹੋ, ਮੁਸਲਮਾਨ ਆਪਣੇ ਨੂੰ ਕਿਹਾ ਜਾਂਦਾ ਵਾ ਤੇ ਉੱਥੇ ਦੂਸਰੇ ਮੁਸਲਮਾਨ ਵੀ ਹੈਗੇ ਨੇ ਜਿਨ੍ਹਾਂ ਨੇ ਉਹਨਾਂ ਦੀ ਜਾਨ ਬਚਾਈ ਹੈ, ਘੋੜਸਵਾਰ ਹੋ ਗਏ ਤਾਂ ਹੋਰ ਜਿਹੜੇ ਉਹਨਾਂ ਨੂੰ ਲੱਦ ਕੇ ਜਿਹੜੇ ਆ ਮਰੀਜ਼ਾਂ ਨੂੰ ਹਸਪਤਾਲ ਤੱਕ ਪਹੁੰਚਾ ਗਏ। ਕਿਸ ਤਰ੍ਹਾਂ ਦੇ ਦੋਵਾਂ ਚੀਜ਼ਾਂ ਨੂੰ?
ਦੇਖੋ, ਸਾਰੇ ਮਾੜੇ ਨਹੀਂ ਹੁੰਦੇ। ਹੁਣ ਦੇਖੋ ਨਾ, ਸਾਡੇ ਮੁਲਕ ਰਾਸ਼ਟਰਪਤੀ ਵੀ ਹੋਏ, ਬੜੇ ਬੜੇ ਵਧੀਆ ਗਾਇਕ ਵੀ ਹੋਏ ਸਭ, ਉਹਨਾਂ ਨੂੰ ਉਹਨਾਂ ਨੂੰ ਉਹ ਵੀ ਨਹੀਂ ਮੰਨਦੇ।
ਇਹੀ ਕੋਈ ਭਾਈਚਾਰੇ ਫਿਰਕਾ ਨਹੀਂ ਮੰਨਦੇ। ਚੰਗਿਆਂ ਨੂੰ ਇਹੀ ਉਹਨਾਂ ਨੂੰ ਰਾਸ਼ਟਰਪਤੀ ਬਣਾਇਆ, ਵੱਡੇ ਵੱਡੇ ਅਹੁਦੇ ਦਿੱਤੇ, ਇਹੀ ਤੇ ਨਹੀਂ ਮੰਨਦੇ। ਪਰ ਤੁਸੀਂ ਵੇਖੋ, ਜਿਹੜੇ ਕਾਤਲ ਆ ਸਾਡੇ ਮੁਲਕ ਦੇ, ਉਹਨਾਂ ਨੂੰ ਜਦੋਂ ਫਾਂਸੀ ਹੁੰਦੀ ਅੱਧੀ ਰਾਤੀ ਸੁਪਰੀਮ ਕੋਰਟ ਖੁੱਲ੍ਹਾ। ਐਸੇ ਕਾਰਨ ਸਾਡੇ ਕੁਝ ਕਾਲੀਆਂ ਭੇਡਾਂ ਇੱਥੇ ਹੈਗੀਆਂ। ਸਾਰੀ ਦੁਨੀਆ ਨੂੰ ਜਾਗ ਜਾਣਾ ਚਾਹੀਦਾ, ਪਾਰਟੀ ਵਾਈਜ਼ ਛੱਡ ਕੇ, ਸਭ ਕੁਝ ਛੱਡ ਕੇ। ਜੇ ਹੁਣ ਨਾ ਜਾਗੇ ਨਾ ਤੇ ਦੇਖ ਲਓ ਜੋ ਹਾਲ ਹੋਣ ਡਿਆ। ਜੋ ਸ਼੍ਰੀਨਗਰ 'ਚ ਕਸ਼ਮੀਰੀਆਂ ਪਹਿਲਾਂ ਬ੍ਰਾਹਮਣਾਂ ਦਾ ਹੋਇਆ ਸੀ, ਹੁਣ ਬਾਕੀ ਸਟੇਟਾਂ 'ਚ ਹੋਣ ਲੱਗ ਪਿਆ ਬੰਗਲਾ ਦੇ। ਉਹ ਦਿਨ ਦੂਰ ਨਹੀਂ ਜਦੋਂ ਇੱਥੇ ਸਾਡੇ ਵੀ ਇੱਥੇ ਤੁਸੀਂ ਵੇਖਿਆ ਹੈਗਾ ਸਾਲ ਡੇਢ ਸਾਲ ਸਾਡੇ ਇਸ ਇਲਾਕੇ 'ਚ ਸ਼ੁਰੂ ਤੋਂ ਮੁਸਲਮਾਨ ਭਾਈਚਾਰਿਆਂ ਦਾ ਕਦੇ ਕੋਈ ਗੱਲ ਨਹੀਂ ਸੀ ਕਿਸੇ, ਆਰਾਮ ਨਾਲ ਵੀ ਰਹਿੰਦੇ, ਕੁਝ ਬਜ਼ੁਰਗ ਹੋ ਗਏ। ਆਹ ਹੁਣ ਇੱਕ ਨਵਾਂ ਭਾਈਚਾਰਾ ਆਇਆ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਉਹ ਸਾਲ ਡੇਢ ਸਾਲ ਤੋਂ ਨਵੇਂ, ਕਦੀ ਕਿਸੇ ਮਕਾਨ 'ਚ ਮਸਜਿਦ ਬਣਾਉਣੀ ਸ਼ੁਰੂ ਕਰ ਦੇਣਗੇ, ਮਸਜਿਦ 'ਚ ਕਦੀ ਸਪੀਕਰ ਨਹੀਂ ਲੱਗੇ, ਸਪੀਕਰ ਲਾਣੇ ਸ਼ੁਰੂ ਕਰ ਦੇਣਗੇ। ਮੇਰੀ ਇੱਥੋਂ ਦੇ ਹਰ ਰਾਜਨੀਤਿਕ ਬੰਦਿਆਂ ਨੂੰ ਵੀ ਅਪੀਲ ਆ ਕਿ ਇੱਥੇ ਦੋ ਚਾਰ ਪੰਜ ਬੰਦੇ ਇਹੋ ਜਿਹੇ, ਉਹਨਾਂ ਵੋਟ ਨਾ ਵੇਖੋ। ਉਹ ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਵੀ ਵੇਖ ਰਿਹਾ, ਜਿਹਦੀ ਸਰਕਾਰ ਆਂਦੀ ਉਹ ਲੀਡਰ ਦੇ ਕੁੱਛੜ ਅੱਗੇ ਹੋ ਕੇ ਆਉਂ, ਲਵੋ ਵੋਟਾਂ ਸਾਡੇ ਕੋਲ, ਪਰ ਉਹਦੇ ਕਾਰਨ ਸਾਰੇ ਇੱਥੋਂ ਦੇ ਲੋਕਾਂ ਦਾ ਬੇੜਾ ਗਰਕ ਨਾ ਕਰਾਓ, ਇੱਥੋਂ ਦਾ ਵਾਤਾਵਰਨ ਨਾ ਖਰਾਬ ਕਰਾਓ। ਹਰ ਤੀਜੇ ਦਿਨ ਕੋਈ ਨਵੇਂ ਤੋਂ ਨਵਾਂ ਪੰਗਾ ਪਾ ਕੇ ਬਹਿ ਜਾਂਦੇ ਆ। ਮੇਰੀ ਸਰਕਾਰ ਅੱਗੇ ਵੀ ਆ, ਇਹਨਾਂ ਦੀ ਆਇਡੈਂਟੀਆਂ ਚੈੱਕ ਕੀਤੀਆਂ ਜਾਣ, ਇਹ ਪੁੱਠੇ ਸਿੱਧੇ ਨਾਂ ਰੱਖ ਕੇ ਇੱਥੇ ਰੇਹੜੀਆਂ ਲਾ ਕੇ, ਕੋਈ ਮਿਆਂਮਾਰ ਚੋਂ ਆਇਆ, ਕੋਈ ਬੰਗਲਾਦੇਸ਼ ਚੋਂ ਆਇਆ, ਇਹਨਾਂ ਦੇ ਵੀ ਹੁਣ ਚੈਕਿੰਗ ਕੀਤੀ ਜਾਏ। ਇਹੀ ਬੜੀ ਲਾਈਟਲੀ ਲੈਂਦੇ ਆ, ਨਹੀਂ ਲੈਂਦੇ ਤੇ ਬਾਅਦ ਚ ਜੋ ਮ- ਪਹਿਲਗਾਮ ਚ ਹੋਇਆ ਉਹ ਹਲੇ ਰਿਜ਼ਲਟ ਨਿਕਲਦੇ ਆ ਬਾਅਦ ਚ।